ਤੇ ਦਸ ਦੇ ਰੀਜਨਲ ਕਾਉਂਸਲਰ ਨੇ ਤੇ ਉਹਨਾਂ ਨਾਲ ਆਪਾਂ ਕੁਝ ਸਿਟੀ ਆਫ ਬਰੈਂਪਟਨ ਦੇ ਵਿਸ਼ੇਸ਼ ਮੁੱਦਿਆਂ ਤੇ ਆਪਾਂ ਕੋਈ ਗੱਲਬਾਤ ਕਰਾਂਗੇ। ਤੁਹਾਡੇ ਇੱਕ ਦੋ ਸਵਾਲ ਮੈਨੂੰ ਆਏ ਨੇ, ਉਹ ਮੈਂ ਜ਼ਰੂਰ ਉਹਨਾਂ ਨੂੰ ਕਰਾਂਗਾ। ਜੇ ਕੋਈ ਸੱਜਣ ਸਵਾਲ ਕੁਐਸਚਨ ਕਰਨਾ ਚਾਹੁੰਦੇ ਆ ਤੇ ਤੁਸੀਂ ਉਸ ਬਾਰੇ ਸੋ ਮੈਨੂੰ ਟੈਕਸਟ ਮੈਸੇਜ ਕਰ ਸਕਦੇ ਹੋ। Direct line six four seven two nine three two three two seven, ਛੇ ਸੌ ਸੰਤਾਲੀ ਦੋ ਸੌ ਤਰਾਨਵੇਂ ਤੇਈ ਤੁਹਾਡੇ ਡਿਊਰਿੰਗ ਇੰਟਰਵਿਊ ਜੇ ਤੁਸੀਂ ਮੈਨੂੰ ਸਵਾਲ ਕਰੋਗੇ ਤੇ ਮੈਂ ਤੂਰ ਸਾਹਿਬ ਨੂੰ ਪੁੱਛ ਲਾਂਗਾ। ਕੋਈ ਤਿੰਨ ਚਾਰ ਕੁਐਸਚਨ ਮੈਨੂੰ ਆ ਗਏ ਨੇ, ਉਹ ਮੈਂ ਉਹਨੂੰ ਸ਼ਾਮਲ ਕਰ ਲਾਂਗਾ। ਸਰਦਾਰ ਗੁਰਪ੍ਰਤਾਪ ਸਿੰਘ ਤੂਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰੇਡੀਓ ਸਾਊਥ ਏਸ਼ੀਅਨ ਵਾਇਸ ਤੇ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਛੀਨਾ ਸਾਹਿਬ ਜੀ, ਗੁੱਡ ਮਾਰਨਿੰਗ ਸਾਰੇ ਸਰੋਤਿਆਂ ਨੂੰ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਵੇਰੇ ਸਵੇਰੇ ਸਾਡੇ ਸਰੋਤਿਆਂ ਲਈ ਟਾਈਮ ਕੱਢਿਆ। ਵੈਰੀ ਗੁੱਡ ਮਾਰਨਿੰਗ, ਧੰਨਵਾਦ। ਤੁਹਾਡੇ ਨਾਲ ਕੋਈ ਦਸ ਮਿੰਟ ਸਾਡੀ ਗੱਲਬਾਤ ਹੋਏਗੀ, ਵਿਸ਼ੇਸ਼ ਤੌਰ ਤੇ ਪੀਲ ਰੀਜਨ ਤੇ ਤੁਹਾਡੇ ਸ਼ਹਿਰ ਬਰੈਂਪਟਨ ਨਾਲ। ਪਹਿਲਾ ਸਵਾਲ ਵੱਡਾ ਜਿਹੜਾ ਹੈ ਉਹ ਸਿਟੀ ਆਫ ਬਰੈਂਪਟਨ ਦੇ ਵਿੱਚ ਤੁਹਾਡੇ ਸ਼ਹਿਰ ਦੇ ਆਫਿਸ ਦੇ ਬਾਹਰ ਮੁਜ਼ਾਹਰਾ ਵੀ ਕੁਝ ਲੋਕਾਂ ਨੇ ਕੀਤਾ ਸੀ, ਜਿਹੜੇ ਕੈਮਰੇ ਇੰਪੋਜ਼ ਕੀਤੇ ਜਾ ਰਹੇ ਨੇ ਸਿਟੀ ਦੇ ਵਿੱਚ, ਉਹਨਾਂ ਦੇ ਵਿੱਚ ਮੇਰੇ ਖਿਆਲ ਗਿਣਤੀ 'ਚ ਕਾਫੀ ਵਾਧਾ ਵੀ ਹੋਣਾ ਹੈ।
ਹਾਂਜੀ,
ਤੇ ਇਹ ਤੁਹਾਡੇ ਕੋਲ ਕੋਈ ਡਾਟਾ ਹੈਗਾ ਤੂਰ ਸਾਹਿਬ ਵੀ ਇਹ ਕੌਣ ਲੋਕ ਨੇ ਜਿਨ੍ਹਾਂ ਨੂੰ ਜ਼ਿਆਦੀਆਂ ਟਿਕਟਾਂ ਮਿਲ ਰਹੀਆਂ ਨੇ?
ਸੋ ਡਾਟਾ ਹਜੇ ਸਾਡੇ ਕੋਲ ਪੇਸ਼ ਹੋਣਾ ਹੈਗਾ ਸਪਟੈਂਬਰ ਦੇ ਵਿੱਚ, ਬਟ ਸੋ ਫਾਰ ਜਿਹੜੇ ਰਿਜ਼ਲਟਸ ਹੈਗੇ ਆ ਉਹ ਕਾਫੀ ਚੰਗੇ ਆ ਰਹੇ ਹੈਗੇ ਆ ਕਿ ਏਰੀਏ ਦੇ ਵਿੱਚ ਜਦੋਂ ਆਪਾਂ ਡੇਟਾ ਨੂੰ ਕੰਪੇਅਰ ਕਰਾਂਗੇ ਕਿ ਜਦੋਂ ਕੈਮਰੇ ਲੱਗੇ ਸੀਗੇ ਤੇ ਤਿੰਨ ਮਹੀਨਿਆਂ ਬਾਅਦ ਜਿਹੜੀ ਪਹਿਲਾਂ ਡੇਟਾ ਸੀ ਤੇ ਤਿੰਨ ਮਹੀਨਿਆਂ ਬਾਅਦ ਕਿਹੜੀ ਡੇਟਾ ਹੈਗੀ ਆ, ਜਦੋਂ ਉਹ ਕੰਪੇਅਰ ਕਰਾਂਗੇ ਫਿਰ ਸਾਨੂੰ ਰਿਜ਼ਲਟਸ ਜਿਹੜਾ ਨਤੀਜਾ ਉਹ ਵੀ ਦੇਖਣ ਨੂੰ ਮਿਲੂਗਾ ਕਿ ਪਹਿਲੇ ਮਹੀਨੇ ਸ਼ਾਇਦ ਜੇ ਸੌ ਟਿਕਟਾਂ ਮਿਲੀਆਂ ਹੋਣ ਉਸ ਕੈਮਰੇ ਰਾਹੀਂ, ਐਂਡ the hop is ਕਿ ਤਿੰਨ ਮਹੀਨਿਆਂ ਬਾਅਦ ਉੱਥੇ ਜੇ ਵੀਹ ਤੋਂ ਘੱਟ ਟਿਕਟਾਂ ਹੋਣ, that that shows that it's a good result, ਕਿ ਉੱਥੇ ਹੁਣ ਜਿਹੜੀ ਸਪੀਡ ਹੈਗੀ ਆ ਉਹ ਸਲੋ ਕੀਤੀ ਗਈ ਆ ਨੇਬਰਹੁੱਡਸ ਦੇ ਵਿੱਚ, ਜਿਹੜੀ ਸਪੀਡਿੰਗ ਕਾਰਸ ਆ ਉੱਦਾਂ ਦੀਆਂ ਘਟਨਾਵਾਂ ਹੁਣ ਥੋੜ੍ਹੀਆਂ ਘੱਟ ਹੋ ਰਹੀਆਂ ਨੇ।
ਹੂੰ ਹੂੰ ਅੱਛਾ, ਤੁਹਾਡੇ ਤੇ ਇਲਜ਼ਾਮ ਹੈ ਸਿਟੀ ਆਫ ਬਰੈਂਪਟਨ ਤੇ ਤੁਹਾਡੀ ਕੌਂਸਲ ਤੇ ਕਿ ਤੁਸੀਂ ਮਨੀ ਗ੍ਰੈਬ ਕਰਨ ਲਈ ਇਹ ਕੈਮਰੇ ਲਾਇਆ ਕਿ ਸਿਟੀ ਮਿਲੀਅਨਸ ਡਾਲਰ ਇਕੱਠਾ ਕਰੇਗਾ, ਜਿਹੜੇ ਟੈਕਸ ਪਹਿਲਾਂ ਵਧਾਏ ਨੇ ਸਿਟੀ ਤੇ ਪਹਿਲਾਂ ਲੋਕਾਂ ਤੇ, ਹੁਣ ਇੱਕ ਇਹ ਨਵਾਂ ਬੰਬ ਸ਼ੈਲ ਸੁੱਟਿਆ ਸਿਟੀ ਆਫ ਬਰੈਂਪਟਨ ਦੇ ਲੋਕਾਂ ਤੇ as compare to other cities. Brampton ਸ਼ਹਿਰ ਦੇ ਉੱਪਰ ਇਸ ਗੱਲ ਦਾ ਲੋਕ ਇਲਜ਼ਾਮ ਲਾਉਂਦੇ ਨੇ, ਨਾਰਾਜ਼ ਨੇ ਕਿ ਇਹ ਕੈਮਰੇ ਜਿਹੜੇ ਆ ਉਹ ਹਿਡਨ ਕੈਮਰੇ ਨੇ, ਵਿਜ਼ੀਬਲ ਨਹੀਂ ਆ ਤੇ ਸਾਡੇ ਕੋਲ ਪੈਸੇ ਇਕੱਠੇ ਕਰਨ ਲਈ ਇਹਨਾਂ ਨੂੰ ਲਾਇਆ ਗਿਆ।
ਤੇ ਇਸ ਚੀਜ਼ ਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਛੀਨਾ ਸਾਹਿਬ, ਦੇਖੋ ਉੱਥੋਂ ਰੈਵਨਿਊ ਜਨਰੇਟ ਹੋ ਰਹੀ ਹੈਗੀ ਆ ਸਪੀਡ ਕੈਮਰਾਸ ਤੋਂ, there is no doubt about it. Fine ਉਹੀ ਪੇ ਕਰ ਰਹੇ ਆ ਜਿਹੜੇ ਰੂਲਸ ਨਹੀਂ ਫੋਲੋ ਕਰਦੇ, ਜਿਹੜੇ ਸਾਡੇ ਜਿਹੜੇ ਕਾਨੂੰਨ ਆ ਨਹੀਂ ਫੋਲੋ ਕਰਦੇ, ਉਹਨਾਂ ਨੂੰ ਜੁਰਮਾਨਾ ਪੈਂਦਾ ਆ। ਉਹਦੇ ਨਾਲ ਜਿਹੜੀ ਸਾਡੀ ਰੈਵਨਿਊ ਇਕੱਠੀ ਹੋ ਰਹੀ ਆ, ਬਾਈ ਲਾਅ ਵੀ ਆਰ ਅਲਾਊਡ ਕਿ ਜਿਹੜੀ ਇਹ ਰੈਵਨਿਊ ਆ ਇਹਨੂੰ ਕਮਿਊਨਿਟੀ ਸੇਫਟੀ ਦੇ ਚੀਜ਼ਾਂ ਦੇ ਲਈ ਵਰਤੋਂ ਕੀਤੀ ਜਾ ਸਕਦੀ ਹੈਗੀ ਆ, ਚਾਹੇ ਉਹਦੇ ਨਾਲ ਹੋਰ ਸਪੀਡ ਬੰਪਸ ਹੋਣ, ਚਾਹੇ ਕਮਿਊਨਿਟੀ ਦੇ ਵਿੱਚ ਹੋਰ ਵੀ ਕੋਈ ਕਮਿਊਨਿਟੀ ਸੇਫਟੀ ਦੇ ਲਈ ਕੋਈ ਵੀ ਚੀਜ਼ ਕਰਦੇ ਹੈਗੇ ਆ, ਉਹ ਸਾਰੀਆਂ ਚੀਜ਼ਾਂ ਦੇ ਲਈ ਇਸ ਪੈਸੇ ਦਾ ਇਸਤੇਮਾਲ ਹੋ ਸਕਦਾ ਆ।
ਹੂੰ ਹੂੰ
ਮੋਰ ਇੰਪੋਰਟੈਂਟਲੀ ਛੀਨਾ ਸਾਹਿਬ, ਜੇ ਤੁਸੀਂ ਹੁਣ ਪ੍ਰਾਪਰਟੀ ਟੈਕਸ ਦੀ ਵੀ ਨਾਲ ਗੱਲ ਕੀਤੀ ਹੈਗੀ ਆ, ਸਿਟੀ ਆਫ ਬਰੈਂਪਟਨ ਤੋਂ ਸਿਰਫ ਦੋ ਹੀ ਸੋਰਸ ਹੈਗੇ ਰੈਵਨਿਊ ਦੇ।
ਹੂੰ ਹੂੰ ਹੂੰ
ਇੱਕ ਜਿਹੜੇ ਡਿਵੈਲਪਮੈਂਟ ਚਾਰਜ ਜਦੋਂ ਕੋਈ ਘਰ ਬਣਾਉਂਦੇ ਹੈਗੇ ਆ ਜਾਂ ਇੰਡਸਟਰੀ ਬਣਾਉਂਦੇ ਆ, ਤੇ ਦੂਜਾ ਜਿਹੜਾ ਪ੍ਰਾਪਰਟੀ ਟੈਕਸ ਆ।
ਜੀ
ਤੇ ਜਦੋਂ ਹੁਣ ਤੀਜਾ ਰੈਵਨਿਊ ਸੋਰਸ ਹੈਗਾ ਜੇ ਸਪੀਡ ਐਨਫੋਰਸਮੈਂਟ ਕੈਮਰਾ ਦਾ, ਜਿਹੜੇ ਜਿਹੜੇ ਲੋਕ ਕਾਨੂੰਨ ਦੀ ਉਲੰਘਣਾ ਕਰਦੇ ਆ, ਜੇ ਆਪਾਂ ਉਹ ਮਨੀ ਰੇਜ਼ ਕਰਕੇ ਤੇ ਸਿਟੀ ਦੇ ਫਾਇਦੇ ਲਈ ਵਰਤ ਸਕਦੇ ਹੈਗੇ ਆ, that helps offset our cost, ਕਿਉਂਕਿ ਦੋਵੇਂ ਚੀਜ਼ਾਂ ਸੇਮ ਟਾਈਮ ਨਹੀਂ ਕਹਿ ਸਕਦੇ ਹੈਗੇ ਕਿ ਸਾਡਾ ਪ੍ਰਾਪਰਟੀ ਟੈਕਸ ਵੀ ਨਾ ਵਧੇ ਬਟ ਸਾਡੇ ਸਿਟੀ ਨੂੰ ਹੋਰ ਕੋਈ ਰੈਵਨਿਊ ਨਾ ਮਿਲ ਸਕੇ।
ਹੂੰ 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 ਹੂੰ
So I think it's a good balance.
ਅੱਛਾ, ਮੈਨੂੰ ਪਤਾ ਲੱਗਾ ਕਿ ਜਿਹੜੇ ਪ੍ਰਾਪਰਟੀ ਟੈਕਸ ਵਧਾਇਆ ਉਹਦੇ ਵਿੱਚ ਪੁਲਿਸ ਫੋਰਸ ਲਈ, ਪੁਲਿਸ ਨਫਰੀ ਵਾਸਤੇ, ਪੀਲ ਪੁਲਿਸ ਲਈ ਜਿਹੜਾ ਪੈਸਾ ਸਿਟੀ ਆਫ ਬਰੈਂਪਟਨ ਨੇ ਰੱਖਿਆ, ਉਹਦੇ ਵਿੱਚ ਪੀਲ ਦੇ ਬਾਕੀ ਸਿਟੀ ਦਾ ਯੋਗਦਾਨ ਘੱਟ ਹੈ, ਸਿਟੀ ਆਫ ਬਰੈਂਪਟਨ ਦਾ ਜ਼ਿਆਦਾ ਹੈ।
ਹਾਂਜੀ,
ਤੁਸੀਂ ਮੈਨੂੰ ਪਰਸਨਲੀ ਵੀ ਕਿਹਾ ਸੀ ਵੀ ਤਿੰਨ ਸਾਢੇ ਤਿੰਨ ਪਰਸੈਂਟ ਤੇ ਅਸੀਂ ਪੁਲਿਸ ਤੇ ਹੀ ਖਰਚ ਕਰਨਾ, ਇਹ ਇਹ ਟਰੂ ਆ?
ਸੋ ਜਿਹੜਾ ਰੀਜਨ ਆਫ ਪੀਲ ਹੈਗੀ ਆ, ਉੱਥੇ ਆਪਾਂ ਪੀਲ ਪੁਲਿਸ ਦਾ ਬਜਟ ਡਿਸਾਈਡ ਕਰਦੇ ਹੈਗੇ ਆ। ਤਿੰਨੇ ਸਿਟੀਜ਼ ਕੈਲੇਡਨ, ਮਿਸੀਸਾਗਾ, ਬਰੈਂਪਟਨ ਉਸ ਦੇ ਵਿੱਚ ਪੇ ਕਰਦੇ ਹੈਗੇ ਨੇ ਪ੍ਰਾਪਰਟੀ ਟੈਕਸ ਰਾਹੀਂ। ਜਿਹੜਾ ਉਹ ਸਾਢੇ ਤਿੰਨ ਪਰਸੈਂਟ ਆ ਸਾਡੇ ਪ੍ਰਾਪਰਟੀ ਟੈਕਸ ਬਿੱਲ ਦੇ ਵਿੱਚ, ਉਹ ਪੁਲਿਸ ਦਾ ਖਰਚਾ ਹੈਗਾ ਆ, ਜਿਹਦੇ ਵਿੱਚ ਉਹਨਾਂ ਨੇ ਤਿੰਨ ਸੌ ਨਵੇਂ ਪੁਲਿਸ ਆਫੀਸਰ ਹਾਇਰ ਕਰਨੇ ਆ। ਪਿਛਲੇ ਫਰਾਈਡੇ ਹਜੇ ਨੰਬਰ ਸਾਨੂੰ ਮਿਲੇ ਆ। ਸੋ ਫਾਰ ਇਸ ਸਾਲ ਦੇ ਵਿੱਚ ਉਹਨਾਂ ਨੇ ਦੋ ਸੌ ਚੌਵੀ ਪੁਲਿਸ ਆਫੀਸਰ ਆਲਰੇਡੀ ਹਾਇਰ ਕਰ ਚੁੱਕੇ ਹੈਗੇ ਆ, ਤੇ ਬਾਕੀ ਜਿਹੜਾ ਸਾਡੇ ਤਿੰਨ ਸੌ ਟਾਰਗੇਟ ਆ, ਉਹ by the end of the year we we're gonna do that as well.
ਜੀ। Mister Matharu ਮੈਨੂੰ ਲਿਖ ਕੇ ਭੇਜਦੇ ਆ ਕਿ ਜਿਹੜੀਆਂ ਸਟਰੀਟਸ ਦੇ ਉੱਪਰ ਤੁਸੀਂ ਕੈਮਰੇ ਲਾਏ ਆ, ਉਹਨਾਂ ਦੇ ਲੋਕਾਂ ਦੀ ਪ੍ਰਾਈਵੇਸੀ ਦਾ ਕੀ ਹੋਊਗਾ, ਉਹਨਾਂ ਦੀ ਪ੍ਰਾਈਵੇਸੀ ਤੁਸੀਂ ਲਗਾ ਉਹਨਾਂ ਦੀ ਸਾਰੀ ਐਕਟੀਵਿਟੀ ਤੁਸੀਂ ਮੋਨੀਟਰ ਕਰ ਰਹੇ ਹੋ। ਇੱਕ ਤੇ ਇਹਨਾਂ ਦਾ ਸਵਾਲ ਹੈ, ਮੇਰਾ ਨਾਲ ਹੀ ਇਹਨਾਂ ਜੁੜਦਾ ਸਵਾਲ ਹੈ ਕਿ ਕੈਮਰੇ ਇਕੱਲੇ ਸਪੀਡ ਲਈ ਕੰਟਰੋਲ ਕਰ ਲਈਏ ਕਿ ਸਿਟੀ 'ਚ ਕ੍ਰਾਈਮ ਨੂੰ ਵੀ ਕੰਟਰੋਲ ਕਰਨ ਵਾਸਤੇ ਕੋਈ ਹੈਲਪ ਕਰ ਸਕਦੇ ਆ?
ਸੋ ਦੋਵੇਂ ਸਵਾਲ ਦਾ ਇਹੀ ਮੈਂ ਆਨਸਰ ਕਰੂੰਗਾ। ਦੇਖੋ, ਜਿਹੜੇ ਕੈਮਰੇ ਹੈਗੇ ਆ, it's not for people's privacy. ਇਹ ਕੈਮਰੇ ਸਿਰਫ ਲਾਇਸੈਂਸ ਪਲੇਟਸ ਡਿਟੈਕਟ ਕਰਦੇ ਹੈਗੇ ਆ, ਗੱਡੀਆਂ ਨੂੰ ਫੜਦੇ ਹੈਗੇ ਆ। It's not capturing your images in that. ਤਾਂ ਕਰ ਤਾਂ ਹੀ ਜਿਹੜੀ ਟਿਕਟ ਆ ਉਹ ਲਾਇਸੈਂਸ ਪਲੇਟ ਤੇ ਆਉਂਦੀ ਹੈਗੀ ਆ, ਤੁਹਾਡੇ ਡਰਾਈਵਰ ਦੇ ਨਾਮ ਦੇ ਉੱਤੇ ਨਹੀਂ ਆਉਂਦੀ ਹੈਗੀ, ਟੂ ਮੇਕ ਸ਼ੋਰ ਕਿ ਜਿਹੜੀ ਪ੍ਰਾਈਵੇਸੀ ਆ ਆਪਾਂ ਉਹ ਸਾਰੀ ਚੀਜ਼ਾਂ ਨੂੰ ਮੇਨਟੇਨ ਕਰ ਸਕੀਏ।
ਹੂੰ ਹੂੰ
ਮੋਰ ਇੰਪੋਰਟੈਂਟਲੀ, ਜਿਹੜੇ ਕ੍ਰਾਈਮ ਦੇ ਲਈ ਤੁਸੀਂ ਗੱਲ ਕੀਤੀ ਆ, ਉਹਦੇ ਲਈ ਆਪਾਂ ਪੰਜਾਹ ਹਾਈ ਰੈਜ਼ੋਲੂਸ਼ਨ ਕੈਮਰਾਸ, ਪੰਜਾਹ ਕੈਮਰੇ ਇੰਸਟਾਲ ਕੀਤੇ ਹੈਗੇ ਆ ਪੂਰੇ ਸ਼ਹਿਰ ਦੇ ਵਿੱਚ, ਡਿਫਰੈਂਟ ਡਿਫਰੈਂਟ ਵੱਖ-ਵੱਖ ਜਿਹੜੇ ਮੇਨ ਇੰਟਰਸੈਕਸ਼ਨ ਆ ਉਹਨਾਂ ਦੇ ਉੱਤੇ, ਪੀਲ ਪੁਲਿਸ ਦੇ ਨਾਲ ਰਲ ਮਿਲ ਕੇ, ਕਿਉਂਕਿ ਜਿਹੜੇ ਸਪੀਡ ਐਨਫੋਰਸਮੈਂਟ ਕੈਮਰੇ ਹੈਗੇ ਛੀਨਾ ਸਾਹਿਬ, ਉਹ ਡਿਫਰੈਂਟ ਚੀਜ਼ ਆ, ਉਹ ਸਿਟੀ ਦੇ ਅੰਦਰ ਹੈਗੀ ਆ, ਬਟ ਜਿਹੜੇ ਉਹ ਹਾਈ ਡੈਫੀਨੇਸ਼ਨ ਕੈਮਰੇ, ਜਿਹੜੇ ਪੰਜਾਹ ਕੈਮਰੇ ਲੱਗੇ ਹੋਏ ਆ, ਉਹ ਮੋਨੀਟਰਿੰਗ ਦੇ ਲਈ ਲੱਗੇ ਹੋਏ ਆ, ਤਾਂ ਕਿ ਜੇ ਕਿਤੇ ਇੱਕ ਜਗ੍ਹਾ ਹਾਦਸਾ ਹੁੰਦਾ ਆ, ਉੱਥੋਂ ਕਹਿ ਲਓ ਕਿਸੇ ਦੀ ਗੱਡੀ ਚੋਰੀ ਹੋਈ ਜਾਂ ਕੋਈ ਕੋਈ ਸੀਰੀਅਸ ਕੋਈ ਕ੍ਰਾਈਮ ਹੋਇਆ ਤੇ ਉੱਥੋਂ ਬੰਦੇ ਨਿਕਲਦੇ ਹੈਗੇ ਆ, ਐਟਲੀਸਟ ਪੁਲਿਸ ਉਹਨਾਂ ਨੂੰ ਟਰੈਕ ਕਰ ਸਕਦੀ ਹੈ ਕਿ ਉਹ ਕਿੱਧਰ ਨੂੰ ਗਏ ਆ, ਕਿਹੜੀ ਜਗ੍ਹਾ ਤੇ ਗਏ ਆ, ਤੇ it helps in investigation much faster, ਕਿਉਂਕਿ ਹੁਣ ਜਦੋਂ ਇਨਵੈਸਟੀਗੇਸ਼ਨ ਹੁੰਦੀ ਆ, ਪੁਲਿਸ ਵਾਲੇ ਆ ਕੇ ਤੁਹਾਡੀ ਸੀਸੀਟੀਵੀ ਫੁਟੇਜ ਲੈਂਦੇ ਆ, ਤੁਹਾਡੇ ਰਿੰਗ ਡੋਰਬੈਲ ਦੀ ਫੁਟੇਜ ਲੈਂਦੇ ਆ, ਬਟ ਉਹਦੇ ਵਿੱਚ ਕਈ ਵਾਰੀ ਉਹ ਚੀਜ਼ਾਂ ਸਾਫ਼ ਨਹੀਂ ਦਿਖਾਈ ਦਿੰਦੀਆਂ।
ਹੂੰ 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 ਜੀ ਹੂੰ ਹੂੰ ਜੀ
ਸੋ ਜਿਹੜੇ ਉਹ ਪੰਜਾਹ ਹਾਈ ਰੈਜ਼ੋਲੂਸ਼ਨ ਕੈਮਰਾ ਲੱਗੇ ਹੈਗੇ ਨੇ, ਉਹ ਪੀਲ ਪੁਲਿਸ ਦੇ ਕੋਲ ਉਹ ਡੇਟਾ ਜਾਂਦਾ ਹੈਗਾ directly, and it helps them in their investigation big time.
ਹੂੰ ਹੂੰ ਤੂਰ ਸਾਹਿਬ, ਸਿਟੀ ਤੇ ਵੀ ਇਲਜ਼ਾਮ ਹੈ ਕਿ ਸਪੀਡ ਚੇਂਜ ਹੁੰਦੀ ਇੱਕਦਮ, ਸੱਠ ਤੋਂ ਬਾਅਦ ਇੱਕਦਮ ਚਾਲੀ ਹੋ ਗਈ, ਤੇ ਜਿਹੜੇ ਸਿਟੀ ਦੇ ਸਾਈਨ ਆ ਸਪੀਡ ਵਾਲੇ, ਉਹ ਵਿਜ਼ੀਬਲ ਨਹੀਂ ਹੈਗੇ। ਇਹ ਸਹੀ ਗੱਲ ਹੈ?
ਮੈਂ ਇਹ ਨਹੀਂ ਕਹੂੰਗਾ ਜਿਹੜੇ ਸਾਈਨ ਆ ਉਹ ਵਿਜ਼ੀਬਲ ਨਹੀਂ ਹੈਗੇ। ਮੈਂ ਐਗਰੀ ਕਰਦਾ ਹੈਗਾ, ਸਪੀਡ ਕਈ ਜਗ੍ਹਾ ਦੇ ਵਿੱਚ ਤਾਂ ਚੇਂਜ ਹੁੰਦੀ ਹੈ ਤੇ ਸ਼ਾਇਦ ਡਰਾਈਵਰਸ ਨੂੰ ਨਹੀਂ ਪਤਾ ਲੱਗਦਾ ਹੈਗਾ, ਬਟ ਜਿਹੜੇ ਰੋਡ ਸਾਈਨਸ ਆ, they're fully visible. ਉਹ ਹਾਈਵੇ ਟ੍ਰੈਫਿਕ ਐਕਟ ਸਾਨੂੰ ਫੋਲੋ ਕਰਨੀ ਪੈਂਦੀ ਹੈਗੀ ਆ। City staff does a good job ਕਿ ਹਰ ਇੱਕ ਰੋਡ ਤੇ ਜਿਹੜਾ ਸਾਈਨ ਲੱਗਿਆ ਆ, it has to be very visible. ਇੱਕ ਗੱਲ ਇਹਨੂੰ ਇੰਪਰੂਵ ਕਰਨ ਦੇ ਲਈ ਜਿਹੜੇ ਕੁਝ ਸੁਝਾਅ ਮੈਨੂੰ ਰੈਜ਼ੀਡੈਂਟਸ ਵੱਲੋਂ ਮਿਲੇ ਆ, ਕੁਝ ਵਧੀਆ ਫੀਡਬੈਕ ਮਿਲਿਆ, ਬਾਕੀ ਕੰਟਰੀ ਸਿਟੀਜ਼ ਦੇ ਵਿੱਚ ਆਪਾਂ ਐਗਜ਼ਾਮਪਲਸ ਦੇਖਦੇ ਹੈਗੇ ਆ।
ਹੂੰ ਹੂੰ
ਮੈਂ ਇੱਕ ਮੋਸ਼ਨ ਲੈ ਕੇ ਆਉਣਾ ਚਾਹੁੰਦਾ ਹੈਗਾ ਸੈਪਟੈਂਬਰ ਦੇ ਵਿੱਚ, ਜਦੋਂ ਆਪਾਂ ਕਾਉਂਸਲ ਦੇ ਵਿੱਚ ਵਾਪਸ ਆਵਾਂਗੇ, ਜਦੋਂ ਸਾਨੂੰ ਸਪੀਡ ਕੈਮਰਾ ਤੇ ਰਿਪੋਰਟ ਮਿਲੇਗੀ ਕਿ ਆਪਾਂ ਹੋਰ ਕੀ ਕਰ ਸਕਦੇ ਹੈਗੇ ਆ ਆਪਣੀ ਵਿਜ਼ਿਬਿਲਿਟੀ ਬਣਾਉਣ ਦੇ ਲਈ।
ਜੀ। ਹੂੰ ਹੂੰ
ਜੇ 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 ਸਪੋਜ਼ ਤੁਸੀਂ ਹੁਣ ਸਾਈਨ ਨਹੀਂ ਦੇਖ ਸਕਦੇ ਹੈਗੇ ਜਾਂ ਤੁਸੀਂ ਕਹਿ ਰਹੇ ਹੋ ਮੈਂ ਦੇਖਿਆ ਨਹੀਂ ਉੱਥੇ ਸਾਈਨ, ਆਪਾਂ ਹਰ ਇੱਕ ਸਾਈਨ ਨਹੀਂ ਦੇਖਿਆ ਹੈਗਾ ਰੋਡ ਦੇ ਉੱਤੇ ਲੱਗਿਆ।
ਹੂੰ
ਸੋ ਜੇ ਰੋਡ ਦੇ ਉੱਤੇ ਪੇਂਟ ਕੀਤਾ ਜਾਵੇ ਕਿ ਅੱਗੇ ਗਾਂਹ ਜਾ ਕੇ ਸੌ ਮੀਟਰ ਦੇ ਵਿੱਚ ਸਪੀਡ ਕੈਮਰਾ ਆਉਣਾ ਹੈਗਾ, ਉੱਥੇ ਗਾਂਹ ਦੀ ਸਪੀਡ ਚਾਲੀ ਹੈਗੀ ਆ, you can slow down. ਇੱਦਾਂ ਦੀ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਉਹ ਕੀਤੀਆਂ ਜਾ ਸਕਦੀਆਂ।
ਹੂੰ ਹੂੰ
ਚਾਹੇ ਜਿਹੜੇ ਕੈ ਜਿਹੜੇ ਪੋਲਸ ਤੇ ਕੈਮਰੇਜ਼ ਲੱਗੇ ਹੈਗੇ ਆ ਕਿ ਉਹਨਾਂ ਦਾ ਉਹਨਾਂ ਦੇ ਉੱਤੇ ਕੋਈ ਰਿਫਲੈਕਟਿਵ ਪੇਂਟ ਕੀਤਾ ਜਾਵੇ ਤਾਂ ਕਿ ਤੁਹਾਨੂੰ ਦੂਰੋਂ ਹੁਣ ਪਤਾ, ਤੁਸੀਂ ਤੁਹਾਨੂੰ ਪੋਲ ਦੀ ਗਿਣਤੀ ਨਹੀਂ ਕਰਨੀ ਪੈਣੀ ਕਿ ਕਿੱਥੇ ਜਾ ਕੇ ਕੈਮਰਾ ਲੱਗਾ, ਤੁਹਾਨੂੰ ਦੂਰੋਂ ਦਿਖਦਾ ਆ।
ਜੀ।
ਕਿਉਂਕਿ ਸਾਡਾ ਗੋਲ ਇਹ ਨਹੀਂ ਹੈਗਾ ਕਿ ਆਪਾਂ ਲੁਕੋ ਕੇ ਕੈਮਰੇ ਲਾਏ ਆ ਕਿ ਆਪਾਂ ਲੋਕਾਂ ਨੂੰ ਫਸਾਉਣਾ।
ਹੂੰ ਹੂੰ
ਜਿਹੜੇ ਕੈਮਰੇ ਆ ਵੈਰੀ ਵਿਜ਼ੀਬਲ ਆ, ਉੱਥੇ ਸਾਈਨ ਲੱਗੇ ਹੋਏ ਆ ਕਿ ਇੱਥੇ ਕੈਮਰਾ ਲੱਗਿਆ ਆ, we can make it even more visible, ਕਿਉਂਕਿ ਸਾਡਾ ਗੋਲ ਇਹ ਹੈਗਾ ਕਿ ਤੁਸੀਂ ਦੂਰੋਂ ਦੇਖ ਕੇ ਕੈਮਰੇ ਨੂੰ ਤੁਸੀਂ ਗੱਡੀ ਆਪਣੀ ਹੌਲੀ ਕਰ ਲਓ।
ਹੂੰ
That's the best thing. ਸਾਡਾ ਗੋਲ ਇਹ ਹੈਗਾ ਕਿ ਗੱਡੀਆਂ ਹੌਲੀ ਜਾਣ। The goal is not that ਆਪਾਂ ਲੁਕੋ ਕੇ ਕੈਮਰਾ ਲਾਈਏ ਤਾਂ ਕਿ ਤੁਹਾਨੂੰ ਟਿਕਟ ਜ਼ਰੂਰ ਮਿਲੇ।
ਹੂੰ ਹੂੰ ਨੈਕਸਟ ਸਵਾਲ ਗੁਰਪ੍ਰਤਾਪ ਤੂਰ ਜੀ, ਲੋਕ ਕਹਿੰਦੇ ਨੇ ਕਿ ਕੋਈ ਗ੍ਰੇਸ ਟਾਈਮ ਹੈ ਨਹੀਂ ਹੈ ਵਿੱਚ ਕਿਲੋਮੀਟਰ, ਮਤਲਬ ਜੇ ਚਾਲੀ ਦੀ ਸਪੀਡ ਹੈ ਤੇ ਇਕਤਾਲੀ ਬਤਾਲੀ ਤੋਂ ਹੋਈ ਹੈ ਟਿਕਟ, ਇੱਦਾਂ ਟਿਕਟ ਆਉਂਦੀ ਹੈ ਕਿ ਕੋਈ ਗ੍ਰੇਸ ਹੈਗਾ ਪੰਜ ਕਿਲੋਮੀਟਰ ਦਾ ਜਾਂ ਅੱਠ ਨੌ ਕਿਲੋਮੀਟਰ ਦਾ ਕੋਈ ਇਹੋ ਜਿਹਾ ਹੈਗਾ ਕਿ ਤੁਸੀਂ ਇੰਨੇ ਕਿਲੋਮੀਟਰ ਦੀ ਵਿੱਚ ਗੱਡੀ ਰੇਂਜ 'ਚ ਰਹਿੰਦੀ ਆ ਸਪੀਡ ਦੇ ਵਿੱਚ, ਜੇ ਪੋਸਟਡ ਸਪੀਡ 'ਚ, ਤੇ ਤੁਹਾਨੂੰ ਟਿਕਟ ਨਹੀਂ ਆਏਗੀ?
ਹਾਂਜੀ, ਬਿਲਕੁਲ ਜੀ। ਦੇਖੋ ਹੁਣ ਪੁਲਿਸ ਵੀ ਇਹ ਗੱਲ ਕਹਿੰਦੀ ਹੈਗੀ ਹੈ, ਕੋਰਟ ਵੀ ਇਹ ਗੱਲ ਮੰਨਦਾ, ਸਿਟੀ ਆਫ ਬਰੈਂਪਟਨ we same ਗੱਲ 'ਚ ਬਲੀਵ ਕਰਦੀ ਹੈ। ਇੱਕ ਕਾਮਨ ਸੈਂਸ ਵਾਲੀ ਗੱਲ ਹੈਗੀ ਆ, ਜੇ ਤੁਹਾਨੂੰ ਕਹਿ ਦਈਏ ਆਪਾਂ ਤੁਸੀਂ ਸੱਠ ਤੇ ਗੱਡੀ ਚਲਾਉਣੀ ਆ, ਤੁਹਾਡੀ ਸੂਈ ਇੱਕਦਮ ਸੱਠ ਦੇ ਉੱਤੇ ਰੁਕ ਨਹੀਂ ਸਕਦੀ ਹੈਗੀ unless you are going on cruise control, ਜੇ ਉਹਦੇ ਵਿੱਚ ਵੀ ਚੇਂਜ ਹੋ ਸਕਦਾ ਹੈਗਾ ਆ। ਸੋ ਜਿਹੜਾ ਉਹ ਗ੍ਰੇਸ ਹੁੰਦਾ ਆ, ਜਿਹੜਾ ਮੈਂ ਤੁਹਾਨੂੰ ਲਿਮਿਟ ਨਹੀਂ ਉਹਦੀ ਦੱਸ ਸਕਦਾ ਹੈਗਾ publicly, but I think it's a very generous ਜਿਹੜੀ ਆਪਣੀ ਗ੍ਰੇਸ ਹੈਗੀ ਆ, ਤਾਂ ਕਿ ਜਿੱਦਾਂ ਸੇਮ ਜੱਜਮੈਂਟ ਜਿਹੜੀ ਪੁਲਿਸ ਇਸਤੇਮਾਲ ਕਰਦੀ ਹੈਗੀ ਆ ਕਿ ਜੇ ਤੁਸੀਂ ਸੌ ਤੇ ਜਾ ਰਹੇ ਹੈਗੇ ਹੋ ਹਾਈਵੇ ਦੇ ਉੱਤੇ ਤੇ ਥੋੜ੍ਹੇ ਜਿਹਾ ਤੁਸੀਂ ਸੌ ਤੋਂ ਵੀ ਵੱਧ ਵੀ ਹੈਗੇ ਹੋ, ਤੁਹਾਨੂੰ ਉਹ ਰੋਕ ਕੇ ਟਿਕਟ ਨਹੀਂ ਦਿੰਦੇ ਹੈਗੇ।
ਹੂੰ
It's the same thing in the city of Brampton. ਜੇ ਤੁਸੀਂ ਚਾਲੀ ਦੀ ਸਪੀਡ ਉੱਥੇ ਲੱਗੀ ਹੋਈ ਹੈ, ਕੈਮਰਾ ਚਾਲੀ ਤੇ ਲੱਗਿਆ ਹੋਇਆ, ਤੁਸੀਂ ਬਤਾਲੀ ਤੇ ਪੰਤਾਲੀ ਤੇ ਜਾ ਰਹੇ ਹੈਗੇ ਹੋ, ਮੈਂ ਤੁਹਾਨੂੰ ਇਹ ਗਾਰੰਟੀ ਨਾਲ ਕਹਿ ਸਕਦਾ ਹੈਗਾ ਤੁਹਾਨੂੰ ਉਸ ਚੀਜ਼ ਦੀ ਟਿਕਟ ਨਹੀਂ ਮਿਲੂਗੀ।
ਹੂੰ ਹੂੰ ਇਹ ਤੂਰ ਸਾਹਿਬ, ਗ- ਗਰੀਸ਼ ਤ੍ਰਿਪਾਠੀ ਸਾਹਿਬ ਲਿਖਦੇ ਆ ਕਿ ਤੁਹਾਡੀ ਸਿਟੀ 'ਚ ਤੁਸੀਂ ਕਿਹਨਾਂ ਨੂੰ ਠੇਕੇ ਦਿੰਦੇ ਹੋ, ਕੰਸਟਰਕਸ਼ਨ ਬਹੁਤ ਲੰਮਾ ਲੰਮਾ ਸਮਾਂ ਚੱਲਦੀ ਆ। ਏਅਰਪੋਰਟ ਵਿਲੀਅਮ ਪਾਰਕਵੇ ਦਾ ਉਹਨਾਂ ਨੇ ਲਿਖਿਆ, ਕਹਿੰਦੇ ਦੋ ਮਹੀਨੇ ਹੋ ਗਏ ਆ, ਟ੍ਰੈਫਿਕ ਜਾਮ ਰਹਿੰਦਾ ਲਗਾਤਾਰ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੰਸਟਰਕਸ਼ਨ ਭਾਜੀ it takes time. ਸਾਨੂੰ ਕੈਨੇਡਾ ਦੇ ਵਿੱਚ ਇੱਕ ਚੀਜ਼ ਸਾਡਾ ਸਾਥ ਨਹੀਂ ਦਿੰਦੀ, ਉਹ ਹੈਗਾ ਸਾਡਾ ਵੈਦਰ। ਇੱਥੇ ਕੰਸਟਰਕਸ਼ਨ ਸਮਰ ਟਾਈਮ ਹੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲਦੀ ਹੈਗੀ ਆ, ਕਿਉਂਕਿ ਵਿੰਟਰ ਦੇ ਵਿੱਚ ਉਹ ਇਜਾਜ਼ਤ ਨਹੀਂ ਦਿੰਦੇ ਹੈਗੇ। ਸੋ ਜਿੰਨੇ ਵੀ ਤੁਸੀਂ ਪ੍ਰੋਜੈਕਟ ਦੇਖਦੇ ਹੈਗੇ ਹੋ, ਚਾਹੇ ਪਿੱਛੇ ਜੇ ਗੱਲ ਚੱਲਦੀ ਸੀਗੀ, ਕਿਸੇ ਨੇ ਕਾਟਰਲ ਬੁਲੇਵਾਰਡ ਦੀ ਗੱਲ ਕੀਤੀ ਸੀਗੀ, ਜਦੋਂ ਤੁਸੀਂ ਪ੍ਰੋਜੈਕਟ ਦੇਖਦੇ ਹੈਗੇ ਹੋ ਕਿੰਨੇ ਕੰਪਲੈਕਸ ਪ੍ਰੋਜੈਕਟ ਹੈਗੇ ਆ, ਫਿਰ ਤੁਸੀਂ ਸਮਝ ਸਕਦੇ ਹੈਗੇ ਕਿ ਕੰਸਟਰਕਸ਼ਨ ਇੰਨਾ ਟਾਈਮ ਕਿਉਂ ਲੱਗਦਾ।
ਹੂੰ
ਜੇ ਤੁਸੀਂ ਡਿਕਸੀ ਰੋਡ ਦੇ ਉੱਤੇ ਦੇਖੋਗੇ, ਉੱਥੇ ਇੱਕ ਬਹੁਤ ਵੱਡਾ ਬੋਰ ਹੋਲ ਹੈਗਾ ਆ ਤੇ ਕਈ ਵਾਰੀ ਉੱਥੇ ਲੱਗਦਾ ਉੱਥੇ ਤਾਂ ਕੋਈ ਕੰਮ ਨਹੀਂ ਚੱਲਦਾ। ਉੱਥੇ ਜਿਹੜਾ ਸਾਰਾ ਕੰਮ ਚੱਲ ਰਿਹਾ ਉਹ ਅੰਡਰਗਰਾਉਂਡ ਕੰਮ ਚੱਲ ਰਿਹਾ ਹੈਗਾ। ਪੀਲ ਰੀਜਨ ਵੱਲੋਂ ਉੱਥੇ ਮੇਨ ਵਾਟਰ ਸਪਲਾਈ ਦੀ ਜਿਹੜੀ ਪਾਈਪ ਆ ਉਸ ਦੇ ਉੱਤੇ ਕੰਮ ਚੱਲ ਰਿਹਾ ਹੈਗਾ।
ਹੂੰ ਹੂੰ
ਉਹ ਦੋ ਸੌ ਫੁੱਟ ਅੰਡਰਗਰਾਉਂਡ ਜਾ ਕੇ ਕੰਮ ਕਰ ਰਹੇ ਹੈਗੇ ਆ। ਉਹ ਟਨਲ ਟਨਲਿੰਗ ਦੇ ਰਾਹੀਂ ਪੂਰਾ along Dixie Road at least ਦੋ ਢਾਈ ਸੌ ਮੀਟਰ ਦੀ ਸਟ੍ਰੈਚ ਤੇ ਉਹ ਟਨਲ ਚੱਲ ਰਿਹਾ ਹੈਗਾ। ਉਹ ਸਾਰੇ ਕੰਮ ਅੰਡਰਗਰਾਉਂਡ ਹੋ ਰਹੇ ਹੈਗੇ ਆ।
ਹੂੰ ਹੂੰ
ਜਿਹੜੇ ਹੋਰ ਵੀ ਵੱਖ-ਵੱਖ ਥਾਵਾਂ ਤੇ ਆਪਾਂ ਕੰਮ ਦੇਖਦੇ ਹੈਗੇ ਆ, ਸਾਡੇ ਵੱਲੋਂ ਇਹੀ ਗੋਲ ਹੁੰਦਾ ਚੀਨਾ ਸਾਹਿਬ ਕਿ ਜਿੰਨਾ ਛੇਤੀ ਕੰਮ ਹੋ ਸਕੇ, we need to get it done.
ਜੀ ਜੀ
But unlike the private sector, private sector ਦੇ ਵਿੱਚ ਕਈ ਕਾਨੂੰਨ ਡਿਫਰੈਂਟ ਹੈਗੇ ਆ, ਸਰਕਾਰੀ ਕਾਨੂੰਨ ਸਾਡੇ ਡਿਫਰੈਂਟ ਹੁੰਦੇ ਆ, ਸਾਨੂੰ ਫੋਲੋ ਕਰਨੇ ਪੈਂਦੇ ਆ।
ਹੂੰ ਹੂੰ
ਸਾਡੇ ਲੇਬਰ ਲਾਜ਼, ਸਾਡੀ ਯੂਨੀਅਨ ਦੇ ਨਾਲ ਸਾਨੂੰ ਵਧੀਆ ਰਿਲੇਸ਼ਨ ਰੱਖਣੇ ਪੈਂਦੇ ਆ to make sure everything is fair.
ਜੀ
ਸਾਡੇ ਵੱਲੋਂ ਇਹ ਕੋਸ਼ਿਸ਼ ਹੁੰਦੀ, but we also make sure ਕਿ ਰੈਜ਼ੀਡੈਂਟਸ ਲਈ ਵੀ ਫੇਅਰ ਹੋਵੇ, ਕਿ ਜਦੋਂ ਵੀਕਐਂਡ ਦੇ ਉੱਤੇ ਨਹੀਂ ਕੰਮ ਚੱਲਦਾ ਹੈਗਾ, ਪਿੱਛੇ ਜੇ ਇੱਥੇ ਗੋਰ ਰੋਡ ਤੇ ਕੰਮ ਚੱਲ ਰਿਹਾ ਹੈਗਾ ਕਿਉਂਕਿ ਆਪਾਂ ਇੱਥੇ ਨਵੀਆਂ ਟ੍ਰੈਫਿਕ ਲਾਈਟਾਂ ਲਾਉਣੀਆਂ ਗੋਰ ਮੈਡੋਸ ਤੇ, ਜਦੋਂ ਵੀਕਐਂਡ ਤੇ ਇੱਥੇ ਕੰਮ ਨਹੀਂ ਹੁੰਦਾ, ਰੀਜਨ ਆਫ ਪੀਲ ਨੂੰ ਕਿਹਾ ਗਿਆ ਹੈਗਾ, ਉਹਨਾਂ ਦੇ ਟੀਮ ਆ ਕੇ, ਜਿਹੜੀ ਕੰਸਟਰਕਸ਼ਨ ਦੀ ਟੀਮ ਆ, ਉਹ ਜਦੋਂ ਫਰਾਈਡੇ ਨੂੰ ਕੰਮ ਖਤਮ ਕਰਦੇ ਆ, ਸਾਰੇ ਉੱਥੋਂ ਕੋਨ ਚੱਕ ਕੇ ਸਾਈਡ ਵਾਕ ਦੇ ਉੱਤੇ ਰੱਖ ਦਿੰਦੇ ਤਾਂ ਕਿ ਅਗਲੀ ਲੇਨ ਖੁੱਲੀ ਰਹੇ, ਕਿ ਵੀਕਐਂਡ ਤੇ ਤਾਂ ਕੰਮ ਚੱਲਣਾ ਨਹੀਂ ਹੈਗਾ, ਬਟ ਇੱਥੇ ਟ੍ਰੈਫਿਕ ਰੁਕਣੀ ਨਹੀਂ ਚਾਹੀਦੀ, ਵੀਕਐਂਡ ਤੇ ਆਪਾਂ ਬਿਜ਼ੀ ਹੋਈਦਾ ਆ।
ਜੀ ਹੂੰ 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 ਜੀ
ਸੋ ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੈਗੀ ਆ ਕਿ ਜਿੰਨਾ ਜਲਦ ਤੋਂ ਜਲਦ ਪ੍ਰੋਜੈਕਟ ਕੀਤੇ ਜਾਣ, ਡਿਲੀਵਰ ਕੀਤੇ ਜਾਣ, ਉਨਾ ਹੀ ਸਾਡੇ ਦੇ ਵਿੱਚ ਫਾਇਦਾ ਹੈਗਾ।
ਜੀ ਹੂੰ ਹੂੰ
ਇਹਨੂੰ ਡਿਲੇ ਕਰਨ ਦੇ ਵਿੱਚ ਸਾਡੇ ਵਿੱਚ ਕੋਈ ਫਾਇਦਾ ਨਹੀਂ।
ਤੇ ਤੂਰ ਸਾਹਿਬ, ਕੈਮਰਾ ਰਿਲੇਟਡ ਲਾਸਟ ਸਵਾਲ, ਤੁਸੀਂ ਡਿਸਕਲੋਜ਼ ਕਰੋਗੇ ਸਿਟੀ 'ਚ ਕਿੰਨੇ ਹੋਰ ਕੈਮਰੇ ਆ, ਕਿੰਨੇ ਹੋਰ ਵਧਾਉਣ ਦਾ ਗੋਲ ਹੈ?
ਸੋ ਟੋਟਲ ਇਸ ਸਾਲ ਸਾਡਾ ਜਿਹੜਾ ਟਾਰਗੇਟ ਹੈਗਾ ਆ ਇੱਕ ਸੌ ਪਚਾਸੀ ਕੈਮਰਿਆਂ ਦਾ ਹੈਗਾ ਆ। I think ਲਗਭਗ ਸਾਰੇ ਆਲਮੋਸਟ ਲੱਗ ਚੁੱਕੇ ਨੇ, ਕਿਉਂਕਿ ਸਪਟੈਂਬਰ ਤੱਕ ਇੱਕ ਸੌ ਪਚਾਸੀ ਕੈਮਰੇ ਜਿਹੜੇ ਹੈਗੇ ਉਹ ਲੱਗਣੇ ਸੀਗੇ।
ਹੂੰ
ਵਾਰਡ ਨੌਂ ਤੇ ਦਸ ਦੇ ਵਿੱਚ ਮੈਨੂੰ ਲੱਗਦਾ ਇੱਕ ਕੈਮਰੇ ਨੂੰ ਛੱਡ ਕੇ ਜਿੰਨੇ ਪੂਰੇ ਕੈਮਰੇ ਸਾਡੇ ਲੋਕੇਸ਼ਨ ਸੀਗੇ ਉਹ ਸਾਰੇ ਇੰਸਟਾਲ ਹੋ ਚੁੱਕੇ ਨੇ ਆਲਰੇਡੀ।
ਹੂੰ ਹੂੰ ਮੈਨੂੰ ਪਤਾ ਲੱਗਾ ਵਾਰਡ ਨੌ ਤੋਂ ਦਸ ਕੈਮਰੇ ਘੱਟ ਨੇ, ਤੁਸੀਂ ਆਪਣੇ ਇਲਾਕੇ ਦਾ ਖਿਆਲ ਰੱਖਿਆ, ਇਹ ਗਲਤ ਹੈ ਕਿ ਸਹੀ ਆ?
ਨਹੀਂ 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 ਜੀ, ਦੇਖੋ, ਹਰ ਇੱਕ ਏਰੀਆ ਦੇ ਵਿੱਚ ਸਪੀਡ ਦੇ ਹਿਸਾਬ ਦੇ ਨਾਲ ਕੈਮਰੇਜ਼ ਡਿਸਾਈਡ ਕੀਤੇ ਜਾਂਦੇ ਹੈਗੇ। ਬਰਾਬਰ ਹਰ ਇੱਕ ਏਰੀਆ ਦੇ ਵਿੱਚ ਬਰਾਬਰ ਕੈਮਰੇ ਲੱਗ ਰਹੇ ਹੈਗੇ ਨੇ। ਬਟ ਛੀਨਾ ਸਾਹਿਬ, ਮੈਂ ਇਹ ਕਹੂੰਗਾ ਬਹੁਤ ਮਾਣ ਵਾਲੀ ਗੱਲ ਹੋਊਗੀ ਜੇ ਗਾਂਹ ਫਿਊਚਰ ਦੇ ਵਿੱਚ ਸਾਡੇ ਏਰੀਆਜ਼ ਦੇ ਵਿੱਚ ਕੈਮਰੇ ਘੱਟ ਹੋਣ, because that means ਕੈਮਰੇਜ਼ ਨੇ ਆਪਣਾ ਜੌਬ ਕੀਤਾ, ਸਾਡੇ ਏਰੀਆ ਦੇ ਵਿੱਚ ਲੋਕਾਂ ਦੇ ਡਰਾਈਵਿੰਗ ਪੈਟਰਨ ਚੇਂਜ ਹੋਏ ਕਿ ਗਾਂਹ ਫਿਊਚਰ ਦੇ ਵਿੱਚ ਤੇ ਕੈਮਰੇ ਦੀ ਲੋੜ ਨਹੀਂ ਹੈਗੀ, ਤੇ ਫਿਰ ਜਿਹੜੇ ਸ਼ਹਿਰ ਦੇ ਕਿਸੇ ਇਲਾਕੇ 'ਚ ਜੇ ਲੋੜ ਹੋਵੇਗੀ, ਆਪਾਂ ਉੱਥੇ ਕੈਮਰੇਜ਼ ਨੂੰ ਯੂਜ਼ ਕਰ ਸਕਦੇ ਹੈਗੇ।
ਹੂੰ ਹੂੰ ਹੂੰ
ਉਹ ਬਹੁਤ ਮਾਣ ਵਾਲੀ ਗੱਲ ਹੋਊਗੀ ਜੇ ਇੱਕ ਦੋ ਸਾਲਾਂ ਦੇ ਵਿੱਚ ਸਾਨੂੰ ਇੱਥੇ ਕੈਮਰੇ ਘਟਾਉਣ ਦੀ ਲੋੜ ਪਵੇ।
ਲਾਸਟ ਸਵਾਲ ਮੇਰੇ ਵੱਲੋਂ ਤੂਰ ਸਾਹਿਬ ਤੁਹਾਨੂੰ, ਮੈਨੂੰ ਫੇਰ ਜਵਾਬ ਦਿਓ। ਜਿਹੜੇ ਇਕਨੋਮਿਕਸ ਨੇ ਮਾਹਰ ਨੇ ਜਿਹੜੇ, ਉਹ ਇਹ ਮੰਨਦੇ ਨੇ ਕਿ ਸਿਟੀ ਆਫ ਬਰੈਂਪਟਨ ਨੇ ਪਹਿਲਾਂ ਆਪਣਾ ਜਿਹੜਾ ਸਿਟੀ ਟੈਕਸ ਸੀਗਾ, ਪ੍ਰਾਪਰਟੀ ਟੈਕਸ ਸੀ, ਉਹਨੂੰ ਲੰਮਾ ਸਮਾਂ ਹੋਲਡ ਕਰ ਸਕਿਆ, ਕਰ ਛੱਡਿਆ। ਹੁਣ ਲੋਕ ਪਹਿਲਾਂ ਹੀ ਇਕਨੋਮਿਕ ਪੱਖੋਂ ਕਾਫੀ ਵੀਕ ਨੇ ਤੇ ਸਿਟੀ ਆਫ ਬਰੈਂਪਟਨ ਨੇ ਇੱਕ ਤਰੀਕੇ ਨਾਲ ਬੰਬ ਸ਼ੈਲੀ ਸੁੱਟਿਆ, ਟੈਕਸ ਬਹੁਤ ਜ਼ਿਆਦਾ ਵਧਾਇਆ। ਇਹ ਕੀ ਜਿਹੜਾ ਤੁਹਾਡਾ ਪੈਟਰਨ ਤੁਸੀਂ ਅਡਾਪਟ ਕੀਤਾ, ਇਹ ਗਲਤ ਸੀ ਕਿ ਨਹੀਂ ਸਹੀ ਸੀ? ਕੀ ਕਹਿਣਾ ਚਾਹੁੰਦੇ ਹੋ?
ਸੋ ਜਦੋਂ ਟੈਕਸ ਫ੍ਰੀ ਸੀਗਾ, ਉਹ ਪਿਛਲੀ ਟਰਮ ਦੇ ਵਿੱਚ ਸੀਗਾ, ਜਿਸ ਟਰਮ ਦੇ ਵਿੱਚ ਮੈਂ ਇੱਥੇ ਕਾਉਂਸਲਰ ਹਜੇ ਨਹੀਂ ਜ਼ਿੰਮੇਵਾਰੀ ਮਿਲੀ ਸੀਗੀ। ਬਟ ਸੋ ਫਾਰ ਇਸ ਟਰਮ ਦੇ ਵਿੱਚ ਆਪਾਂ ਟੈਕਸਸ ਕਾਫੀ ਹੱਦ ਤੱਕ ਕੰਟਰੋਲ ਕਰਕੇ ਰੱਖੇ।
ਜੀ।
ਜਦੋਂ ਇਸ ਸਾਲ ਟੈਕਸ ਇੰਕਰੀਜ਼ ਹੋਇਆ ਆ, I don't think Chhina ਸਾਹਿਬ ਆਪਾਂ ਕੋਈ ਵੀ ਪ੍ਰੈਡਿਕਟ ਕਰ ਸਕਦਾ ਸੀਗਾ ਕਿ ਜਿਹੜੇ ਟੈਰਿਫ ਵਾਲੀ ਸਿਚੁਏਸ਼ਨ ਆ, ਉਹ ਵੀ ਵਿੱਚ ਐਡ ਆਨ ਹੋ ਜਾਣੀ ਹੈਗੀ ਆ। ਜਦੋਂ ਉਹ ਸਾਰੀ ਚੀਜ਼ਾਂ ਚੱਲਦੀਆਂ, ਹਰ ਇੱਕ ਚੀਜ਼ ਦੇ ਵਿੱਚ ਕਾਸਟ ਵਧੀ ਹੈਗੀ ਆ ਤੇ ਇਕਨੋਮੀ ਬਾਹਰ ਵੀ ਖਰਾਬ ਹੋ ਚੁੱਕੀ ਆ, ਲੋਕਾਂ ਦੀ jobs, right now jobs are on the line. ਬਾਹਰ ਜਿਹੜੀ ਆਮ ਜਿਹੜੀ ਸਾਡੀ ਇਕਨੋਮੀ, ਕੈਨੇਡੀਅਨ ਇਕਨੋਮੀ ਹੈਗੀ ਆ, ਕਾਫੀ ਸਲੋ ਡਾਊਨ ਹੋ ਚੁੱਕੀ ਹੈ, ਜਿਸ ਦਾ ਕਰਕੇ ਲੋਕਾਂ ਦੇ ਉੱਤੇ ਰਾਈਟ now ਕਾਫੀ ਇਹ ਬੋਝ ਹੈਗਾ ਆ। ਸੋ ਹਰ ਇੱਕ ਚੀਜ਼ ਜਿਹੜੀ ਚੀਜ਼ ਦੀ ਕਾਸਟ ਵੱਧਦੀ ਹੈ, ਚਾਹੇ ਪ੍ਰਾਪਰਟੀ ਟੈਕਸ ਹੋਵੇ, ਚਾਹੇ ਤੁਹਾਡੀ ਗਰੋਸਰੀ ਦਾ ਬਿੱਲ ਹੋਵੇ, ਹਰ ਇੱਕ ਚੀਜ਼ ਜਦੋਂ ਵੱਧਦੀ ਹੈ, ਲੋਕਾਂ ਦੇ ਉੱਤੇ ਡੈਫੀਨਿਟਲੀ ਔਖਾ ਸਮਾਂ ਜ਼ਰੂਰ ਆਉਂਦਾ ਹੈਗਾ। So I'm going to make sure ਕਿ ਜਿਹੜਾ ਸਾਡਾ ਨੈਕਸਟ ਬਜਟ ਹੈਗਾ, ਉਹਦੇ ਵਿੱਚ we're going to be very mindful ਕਿ ਰਾਈਟ now ਜੇ ਇਕਨੋਮੀ ਦੇ ਵਿੱਚ ਵਧੀਆ ਟਾਈਮ ਨਹੀਂ ਚੱਲ ਰਿਹਾ ਹੈਗਾ, ਕਿ ਆਪਾਂ ਲੋਕਾਂ ਨੂੰ ਥੋੜੀ ਰਾਹਤ ਦੇ ਸਕੀਏ ਪ੍ਰਾਪਰਟੀ ਟੈਕਸ ਵੱਲੋਂ।
ਹੂੰ ਹੂੰ ਜੀ
ਬਟ ਜਿਹੜੇ so far what we had planned, ਜਿੰਨੇ ਵੀ ਸਾਡੇ ਪ੍ਰੋਜੈਕਟ ਸੀਗੇ, ਇਹ ਸਾਰੇ ਨੂੰ ਅੱਗੇ ਵਧਾਉਣ ਦੇ ਲਈ, ਪੁਲਿਸ ਦੇ ਉੱਤੇ ਖਰਚਾ ਕਰਨ ਦੇ ਲਈ, ਸਾਡੇ ਹਸਪੀਟਲ ਦੇ ਜਿਹੜੀ ਇੱਕ ਪਰਸੈਂਟ ਲੈਵੀ ਆ, ਉਹਨੂੰ ਬਰਕਰਾਰ ਰੱਖਣ ਦੇ ਲਈ ਇਹ ਪ੍ਰਾਪਰਟੀ ਟੈਕਸ ਕੀਤੇ ਗਏ ਸਨ।
ਜੀ ਬਹੁਤ ਸ਼ੁਕਰੀਆ। ਮੈਂ ਹੋਰ ਕੋਈ ਸਵਾਲ ਨਹੀਂ ਕਰਨਾ ਚਾਹੁੰਦਾ, ਨੈਕਸਟ ਇੰਟਰਵਿਊ 'ਚ ਆਪਾਂ ਕਰਾਂਗੇ। ਤੁਸੀਂ ਅਖੀਰ ਤੇ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਸੁਣਨ ਵਾਲਿਆਂ ਨੂੰ ਜਾਂ ਫਿਰ ਆਪਣੇ ਸ਼ਹਿਰ ਬਰੈਂਪਟਨ ਵਾਸੀਆਂ ਨੂੰ?
ਅਖੀਰ ਦੇ ਵਿੱਚ ਛੀਨਾ ਸਾਹਿਬ ਇਹੀ ਕਹਿਣਾ ਚਾਹੁੰਦੇ ਆ, ਜਦੋਂ ਨਵੇਂ ਕਾਨੂੰਨ ਲੈ ਕੇ ਆਉਂਦੇ ਹੈਗੇ ਆ, ਮੈਂ ਇਹ ਸਮਝਦਾ ਕਿ ਆਸਾਨ ਨਹੀਂ ਹੈਗਾ। ਕਈ ਵਾਰੀ ਆਪਾਂ ਨੂੰ ਥੋੜੀ ਤੰਗੀ ਲੱਗਦੀ ਹੈਗੀ ਆ ਜਦੋਂ ਨਵੇਂ ਰੂਲਸ ਬਣਾਏ ਜਾਂਦੇ ਹੈਗੇ ਨੇ। ਜਿਹੜੇ ਸਪੀਡ ਕੈਮਰਾਸ ਹੈਗੇ ਆ, ਸਪੀਡ ਜ਼ੋਨਸ ਹੈਗੇ ਨੇ, ਜਿਹੜੇ ਸੇਫਟੀ ਜ਼ੋਨਸ ਬਣਾਏ ਗਏ ਹੈਗੇ ਨੇ, ਇਹ ਤੁਹਾਡੇ ਭਲੇ ਲਈ ਹੈਗੇ ਨੇ, ਰੈਜ਼ੀਡੈਂਟਸ ਦੇ ਭਲੇ ਲਈ ਹੈਗੇ ਨੇ। ਜਿੰਨੀ ਕੰਪਲੇਂਟ ਸਾਨੂੰ ਮਿਲਦੀਆਂ ਨੇ ਕਿ ਸਪੀਡਿੰਗ ਇਸ਼ੂਜ਼ ਹੈਗੇ ਆ, ਚਾਹੇ ਉਹ ਸਪੀਡ ਬੰਪਸ ਲਗਾ ਕੇ ਉਹਦੀ ਠੱਲ ਪਾਈ ਜਾਵੇ, ਚਾਹੇ ਸਪੀਡ ਕੈਮਰਾਸ ਲਾ ਕੇ ਉਹਦੀ ਠੱਲ ਪਾਈ ਜਾਵੇ, I think it's a very good step. But ਇੰਨਾ ਮੈਂ ਜ਼ਰੂਰ ਮੰਨਦਾ ਹੈਗਾ ਛੀਨਾ ਸਾਹਿਬ, ਕੋਈ ਸਿਸਟਮ ਪਰਫੈਕਟ ਨਹੀਂ ਹੁੰਦਾ।
ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਸਤੰਬਰ ਦੇ ਵਿੱਚ ਮੋਸ਼ਨ ਲੈ ਕੇ ਆਉਣਾ ਟੂ ਇੰਪਰੂਵ the system.
ਜੀ।
ਉਸ ਦੇ ਲਈ ਰੈਜ਼ੀਡੈਂਟਸ ਦਾ ਫੀਡਬੈਕ ਬਹੁਤ ਜ਼ਰੂਰੀ ਹੈਗਾ।
ਹੂੰ ਹੂੰ
ਜੇ ਰੈਜ਼ੀਡੈਂਟਸ ਕੋਲ ਸੁਝਾਅ ਹੈਗੇ ਆ ਕਿ ਸਾਨੂੰ ਇਸ ਸਿਸਟਮ ਦੇ ਵਿੱਚ ਕੋਈ ਇੰਪਰੂਵਮੈਂਟ ਕਰਨੀ ਚਾਹੀਦੀ ਹੈ, ਕੀ ਨਵੀਂ ਚੀਜ਼ ਕਰ ਸਕਦੇ ਹੈਗੇ ਆ, ਕਿੱਦਾਂ ਇਹਨੂੰ ਚੇਂਜ ਕਰ ਸਕਦੇ ਹੈਗੇ ਆ, I think ਉਹ ਪ੍ਰੋਡਕਟਿਵ ਡਿਸਕਸ਼ਨ ਹੈਗੀ ਆ।
ਜੀ।
ਜਿਹੜੀ ਉਹ ਡਿਸਕਸ਼ਨ ਹੁੰਦੀਆਂ ਨੇ ਕਿ ਕੈਮਰੇਜ਼ ਹਟਾ ਦਿੱਤੇ ਜਾਣ, ਬਿਲਕੁਲ ਸਾਡੇ ਸ਼ਹਿਰ ਦੇ ਵਿੱਚ ਨਹੀਂ ਚਾਹੀਦੇ ਹੈਗੇ, ਜਾਂ ਰਾਤ ਨੂੰ ਬੰਦ ਕਰ ਦਿਓ ਇਹਨਾਂ ਨੂੰ, ਰਾਤ ਨੂੰ ਵੀ ਕਾਨੂੰਨ ਬੰਦ ਨਹੀਂ ਹੁੰਦਾ, ਕਾਨੂੰਨ ਚੌਵੀ ਘੰਟੇ ਚੱਲਦਾ ਹੈਗਾ ਆ।
ਹੂੰ
ਸੋ ਸਭ ਤੋਂ ਬੈਸਟ ਚੀਜ਼ ਇਹੀ ਹੈ, ਜੇ ਤੁਸੀਂ ਫਾਈਨਸ ਅਵੋਇਡ ਕਰਨੇ ਹੈਗੇ ਆ, ਤੁਸੀਂ ਸਪੀਡ ਲਿਮਿਟ ਨੂੰ ਫੋਲੋ ਕਰੋ, ਆਪਣੀ ਕਮਿਊਨਿਟੀ ਦੇ ਵਿੱਚ ਤੁਸੀਂ ਸੇਫਲੀ ਗੱਡੀ ਚਲਾਓ ਤਾਂ ਕਿ ਸਾਡੇ ਬੱਚੇ ਸੇਫ ਰਹਿਣ, ਸਾਡੇ ਬਜ਼ੁਰਗ ਸੇਫ ਰਹਿਣ, ਸਾਡੇ ਸਾਰੇ ਰੈਜ਼ੀਡੈਂਟ ਸੇਫ ਰਹਿਣ।
ਹੂੰ
ਬਟ ਜੇ ਆਪਾਂ ਸਿਸਟਮ 'ਚ ਇੰਪਰੂਵਮੈਂਟ ਕਰ ਸਕਦੇ ਹਾਂ, ਉਸ ਚੀਜ਼ ਦੀ ਜਿਹੜੀ ਪ੍ਰੋਡਕਟਿਵ, ਜਿਹੜੀ ਪੋਜ਼ਿਟਿਵ ਫੀਡਬੈਕ ਹੈਗੀ ਆ, ਉਹ ਤੁਸੀਂ ਸਾਡੇ ਕੋਲ ਜ਼ਰੂਰ ਪਹੁੰਚਾਓ ਤਾਂ ਕਿ ਆਪਾਂ ਮੇਕ ਸ਼ੋਰ ਕਰੀਏ ਕਿ ਜਿਹੜਾ ਸਿਸਟਮ ਹੈ ਉਹਨੂੰ ਹੋਰ ਬਿਹਤਰ ਤੋਂ ਬਿਹਤਰ ਆਪਾਂ ਕਰਦੇ ਰਹੀਏ।
ਹੂੰ ਹੂੰ ਜਾਂਦੇ ਆ ਤੁਸੀਂ ਆਪਣੇ ਆਫਿਸ ਦੇ ਨੰਬਰ ਜਾਂ ਈਮੇਲ ਸਾਂਝੀ ਕਰਨੀ ਚਾਹੋ, ਜੇ ਤੁਹਾਨੂੰ ਕੋਈ ਕੰਟੈਕਟ ਕਰਨਾ ਚਾਹਵੇ?
ਬਿਲਕੁਲ ਜੀ, ਮੇਰਾ ਸੈੱਲ ਫੋਨ ਨੰਬਰ ਹੈਗਾ ਛੇ ਸੌ ਸੰਤਾਲੀ ਚਾਰ ਸੌ ਸੱਠ ਚਾਲੀ ਪਚਾਸੀ, ਛੇ ਸੌ ਸੰਤਾਲੀ ਚਾਰ ਸੌ ਸੱਠ ਚਾਲੀ ਪਚਾਸੀ। ਤੁਸੀਂ ਮੈਨੂੰ ਕਾਲ ਕਰਕੇ, ਟੈਕਸਟ ਕਰਕੇ ਜ਼ਰੂਰ ਇਸ ਦੇ ਬਾਰੇ ਗੱਲਬਾਤ ਕਰ ਸਕਦੇ ਹੈਗੇ ਹੋ। ਜੇ ਤੁਹਾਡਾ ਹੋਰ ਕੋਈ ਵੀ ਇਸ਼ੂ ਹੈਗਾ ਜਿਹੜਾ ਸਿਟੀ ਦੇ ਕੋਲ ਤੁਹਾਡੇ ਕੋਲ ਰਿਜ਼ੋਲਵ ਨਹੀਂ ਹੋ ਰਿਹਾ, ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੈਗੇ ਹੋ।
ਹੂੰ ਹੂੰ
Gurpratap dot Toor at Brampton dot C A ਮੇਰੀ ਈਮੇਲ ਹੈਗੀ ਆ। ਜੇ ਕੋਈ ਵੀ ਇਸ਼ੂਜ਼ ਦੇ ਉੱਤੇ ਰੈਜ਼ੀਡੈਂਟ ਦੀ ਹੈਲਪ ਕਰ ਸਕਦੇ ਹੈਗੇ, ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹੈਗੇ ਹਾਂ ਜੀ।
ਗੁਰਪ੍ਰਤਾਪ ਸਿੰਘ ਤੂਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ ਸਾਡੇ ਲਈ। Thank you very much for joining me.
ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ। Thank you for bringing up this important topic. Thank you.